ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਈ ਅੰਮ੍ਰਿਤਪਾਲ ਸਿੰਘ ਸੰਸਦ ਮੈਂਬਰ ਨਾਲ ਜੁੜੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ Lok ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੂੰ 54 ਦਿਨ ਦੀ ਛੁੱਟੀ ਮਨਜ਼ੂਰ ਹੋ ਜਾਂਦੀ ਹੈ। Lok ਸਭਾ ਕਮੇਟੀ ਦੇ ਵੱਲੋਂ 54 ਦਿਨ ਦੀ ਛੁੱਟੀ ਉਹਨਾਂ ਦੀ ਮਨਜ਼ੂਰ ਕਰ ਲਈ ਜਾਂਦੀ ਹੈ, ਪਰ 54 ਦਿਨ ਦੀ ਛੁੱਟੀ ਮਨਜ਼ੂਰ ਹੋਣ ਤੋਂ ਬਾਅਦ ਵੀ ਸੰਸਦ ਮੈਂਬਰ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ, ਸੰਸਦ ਦੇ ਵਿੱਚ ਉਹ ਆਪਣਾ ਜੋ ਹਾਜ਼ਰ ਨਹੀਂ ਹੋਣਗੇ। ਇਸ ਦੇ ਪਿੱਛੇ ਕੀ ਕਾਰਨ ਹੈ ਕਿ 54 ਦਿਨ ਦੀ ਛੁੱਟੀ ਵੀ ਉਹਨਾਂ ਦੀ ਮਨਜ਼ੂਰ ਹੋ ਗਈ? Lok ਸਭਾ ਕਮੇਟੀ ਦੇ ਵੱਲੋਂ ਉਹ 54 ਦਿਨ ਦੀ ਛੁੱਟੀ ਵੀ ਮਨਜ਼ੂਰ ਕਰ ਦਿੱਤੀ, ਪਰ ਫਿਰ ਵੀ ਉਹ ਜੇਲ੍ਹ ਤੋਂ ਬਾਹਰ ਨਹੀਂ ਆ ਰਹੇ। ਇਸ ਦੇ ਪਿੱਛੇ ਜੋ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ, ਜੋ ਕਿ Lok ਸਭਾ ਸੰਸਦ ਮੈਂਬਰ ਨੇ, ਜਿਨ੍ਹਾਂ ਨੂੰ 1 ਜੂਨ ਨੂੰ ਜਿਹੜਾ ਕਿ ਉਹ ਸੰਸਦ ਮੈਂਬਰ ਸਭ ਤੋਂ ਵੱਧ ਵੋਟਾਂ ਲੋਕਾਂ ਨੇ ਪਾ ਕੇ ਖਡੂਰ ਸਾਹਿਬ ਹਲਕੇ ਤੋਂ ਉਹਨਾਂ ਨੂੰ ਜਿਤਾਇਆ। ਸੋ ਉਦੋਂ ਤੋਂ ਲੈ ਕੇ ਉਹ ਅੱਜ ਤੱਕ ਸੰਸਦ ਦੇ ਵਿੱਚ ਹਾਜ਼ਰ ਨਹੀਂ ਹੋਏ। ਸਿਰਫ ਉਹਨਾਂ ਨੂੰ 2 ਦਿਨ ਦੀ ਪੈਰੋਲ 'ਤੇ ਲਿਆਂਦਾ ਗਿਆ ਸੀ, ਜਦੋਂ Lok ਸਭਾ ਸਪੀਕਰ ਦੇ ਘਰ ਉਹਨਾਂ ਨੇ ਸੰਸਦ ਮੈਂਬਰ ਹੋਣ ਦੇ ਨਾਤੇ ਸਹੁੰ ਚੁੱਕੀ ਸੀ। ਉਸ ਵਕਤ ਵੀ ਉਹ ਸੰਸਦ ਦੇ ਵਿੱਚ ਨਹੀਂ ਗਏ ਸੀ। ਸੋ ਹੁਣ ਜੋ ਉਹਨਾਂ ਵੱਲੋਂ ਆਪਣੀਆਂ 2 ਪਟੀਸ਼ਨਾਂ ਦਾਇਰ ਕੀਤੀਆਂ ਸੀ ਔਰ ਉਹਨਾਂ ਨੇ ਛੋਟ ਮੰਗੀ ਸੀ ਕਿ ਉਹਨਾਂ ਨੂੰ ਸੰਸਦ ਦੇ ਜੋ ਸੈਸ਼ਨ ਦੇ ਵਿੱਚ ਹਾਜ਼ਰ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਪਰ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਹਾਈ ਕੋਰਟ ਨੇ ਉਹਨਾਂ ਨੂੰ ਸੰਸਦ ਮੈਂਬਰ ਹੋਣ ਦੇ ਨਾਤੇ ਸੰਸਦ ਵਿੱਚ ਹਾਜ਼ਰ ਹੋਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਸੀ। ਪਰ ਉਹਨਾਂ ਨੇ ਇੱਕ ਗੱਲ ਜਿਹੜੀ ਕਿ Lok ਸਭਾ ਦੇ ਸਪੀਕਰ ਦੇ ਕੋਲੋਂ Lok ਸਭਾ ਸੈਸ਼ਨ ਦੇ ਵਿੱਚ ਜੋ ਹਾਜ਼ਰ ਹੋਣ ਲਈ ਉਹਨਾਂ ਦੀ ਅਰਜ਼ੀ ਦੇ ਉੱਪਰ ਸੁਣਵਾਈ ਕਰਨ ਵਾਸਤੇ ਪੈਂਡਿੰਗ ਰੱਖੀ ਸੀ ਕਿ Lok ਸਭਾ ਦੀਆਂ ਕਮੇਟੀਆਂ ਦੇ ਵੱਲੋਂ ਜਾਣਕਾਰੀ ਪੂਰੀ ਮੰਗੀ ਸੀ ਸੰਸਦ ਮੈਂਬਰ ਦੇ ਬਾਰੇ। ਸੋ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਸੰਸਦ ਮੈਂਬਰ ਜਿਸ ਦਾ ਇੱਕ ਪ੍ਰਕਿਰਿਆ ਹੁੰਦੀ ਹੈ, ਜੇਕਰ ਉਹ 60 ਦਿਨ ਸੰਸਦ ਦੇ ਵਿੱਚ ਹਾਜ਼ਰ ਨਹੀਂ ਹੁੰਦੇ ਤਾਂ ਫਿਰ ਉਹਨਾਂ ਦੀ ਸੰਸਦੀ ਸੀਟ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਂਦੀ ਹੈ, ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਜਿਸ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਨੂੰ ਇਹ ਵੱਡੀ ਰਾਹਤ ਮਿਲੀ ਹੈ ਕਿ ਉਹਨਾਂ ਦੀ ਹੁਣ ਜਿਹੜੀ ਸੰਸਦੀ ਸੀਟ ਉਹ ਬਰਕਰਾਰ ਰਹੇਗੀ।
ਉਹਨਾਂ ਦਾ ਜਿਹੜੀਆਂ ਛੁੱਟੀਆਂ ਮਨਜ਼ੂਰ ਕਰ ਲਈਆਂ ਗਈਆਂ ਨੇ। ਜਿਸ ਤਰ੍ਹਾਂ ਕੋਈ ਗੈਰ ਹਾਜ਼ਰ ਰਹਿੰਦਾ ਹੈ ਤੇ ਫਿਰ ਉਸ ਨੂੰ ਛੁੱਟੀਆਂ ਦੇ ਦਿੱਤੀਆਂ ਜਾਂਦੀਆਂ ਨੇ, ਉਹ ਛੁੱਟੀਆਂ ਮਨਜ਼ੂਰ ਹੋ ਜਾਂਦੀਆਂ ਨੇ, ਤਾਂ ਉਹਨਾਂ ਨੂੰ ਫਿਰ ਗੈਰ ਹਾਜ਼ਰ ਨਹੀਂ ਗਿਣਿਆ ਜਾਂਦਾ, ਉਹ ਛੁੱਟੀਆਂ ਉਹਨਾਂ ਦੀਆਂ ਗਿਣੀਆਂ ਜਾਂਦੀਆਂ ਨੇ ਵੀ ਇਹਨਾਂ ਨੇ ਉਹ ਛੁੱਟੀ ਲਈ ਹੋਈ ਹੈ। ਇਸੇ ਤਰ੍ਹਾਂ ਹੀ ਉਹਨਾਂ ਨੂੰ ਜਿਹੜੇ 54 ਛੁੱਟੀਆਂ ਉਹਨਾਂ ਦੀਆਂ ਉਹਨਾਂ ਨੂੰ ਮਨਜ਼ੂਰ ਕੀਤਾ ਗਿਆ, ਜੋ ਲੋਕ ਸਭਾ ਕਮੇਟੀ ਦੇ ਵੱਲੋਂ ਜਿਹੜੇ ਕਿ ਕੋਰਟ ਨੂੰ ਜਾਣੂ ਕਰਵਾਇਆ ਗਿਆ ਸੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੋ ਕੋਰਟ ਨੇ ਜਿਹੜਾ ਕਿ ਆਪਣਾ ਫੈਸਲਾ ਉਹਨਾਂ ਨੇ ਸੁਪਰਡੈਂਟ ਨੂੰ ਦੱਸਿਆ ਸੀਗਾ, ਤੇ ਉਹ ਲੋਕ ਸਭਾ ਕਮੇਟੀਆਂ ਦੇ ਵੱਲੋਂ ਲੋਕ ਸਭਾ ਸਪੀਕਰ ਦੇ ਕੋਲ ਇਹ ਜਿਹੜੀ ਰਿਪੋਰਟ ਖੁੱਲ੍ਹੀ ਹੈ, ਉਸ ਦੇ ਵਿੱਚ ਵੱਡੀ ਰਾਹਤ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਨੂੰ ਕਿ ਉਹਨਾਂ ਨੂੰ 54 ਛੁੱਟੀਆਂ ਉਹਨਾਂ ਦੀਆਂ ਮਨਜ਼ੂਰ ਕਰ ਦਿੱਤੀਆਂ ਗਈਆਂ ਨੇ ਲੋਕ ਸਭਾ ਕਮੇਟੀ ਦੇ ਵੱਲੋਂ, ਜਿਹੜਾ ਕਿ ਪਹਿਲਾਂ 24 ਜੂਨ ਤੋਂ 2 ਜੁਲਾਈ ਤੱਕ ਉਹਨਾਂ ਨੇ 9 ਦਿਨ ਗੈਰ ਹਾਜ਼ਰੀਆਂ ਸੀ। ਇਸੇ ਤਰ੍ਹਾਂ ਹੀ 22 ਜੁਲਾਈ ਤੋਂ 9 ਅਗਸਤ ਤੱਕ ਉਹਨਾਂ ਦੀਆਂ 19 ਗੈਰ ਹਾਜ਼ਰੀਆਂ ਸੀ ਤੇ 25 ਨਵੰਬਰ ਤੋਂ 20 ਦਸੰਬਰ ਤੱਕ 26 ਦਿਨ ਉਹਨਾਂ ਨੂੰ ਜਿਹੜਾ ਕਿ ਗੈਰ ਹਾਜ਼ਰ ਗਿਣਿਆ ਗਿਆ ਸੀ। ਕੁੱਲ ਮਿਲਾ ਕੇ 54 ਦਿਨ ਉਹਨਾਂ ਦੀ ਗੈਰ ਹਾਜ਼ਰੀ ਸੰਸਦ ਦੇ ਵਿੱਚ ਹੁੰਦੀ ਏ। ਪਰ ਹੁਣ ਜੋ ਵੱਡੀ ਰਾਹਤ ਮਿਲੀ ਹੈ ਕਿ ਉਹਨਾਂ ਨੂੰ ਉਹ 54 ਛੁੱਟੀਆਂ ਦੇ ਦਿੱਤੀਆਂ ਗਈਆਂ ਨੇ। ਇੱਕ ਸੰਸਦ ਮੈਂਬਰ ਨੂੰ ਜਿਹੜਾ ਕਿ ਇੱਕ ਸਾਲ ਵਿੱਚ ਜਿਹੜੀਆਂ ਨੇ ਛੁੱਟੀਆਂ ਮਿਲਦੀਆਂ ਨੇ, ਉਹ ਛੁੱਟੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਕਿ 54 ਦਿਨ ਉਹ ਗੈਰ ਹਾਜ਼ਰ ਨਹੀਂ, ਉਹ ਛੁੱਟੀਆਂ 'ਤੇ ਜਿਹੜੇ ਉਹਨਾਂ ਦੀਆਂ ਛੁੱਟੀਆਂ ਮਨਜ਼ੂਰ ਹੋਈਆਂ ਨੇ। ਸੋ ਇਸੇ ਤਰ੍ਹਾਂ ਹੀ ਵਾਰਸ ਪੰਜਾਬ ਦੇ ਮੁਖੀ ਜੋ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਬਹੁਤ ਆਸ ਰੱਖੀ ਹੋਈ ਸੀ ਕਿ ਉਹਨਾਂ ਨੂੰ ਸ਼ਾਇਦ ਪੈਰੋਲ ਮਿਲੇਗੀ, ਸੰਸਦ ਦੇ ਵਿੱਚ ਹਾਜ਼ਰ ਹੋਣਗੇ, ਔਰ ਅੱਜ ਉਹਨਾਂ ਦੇ ਵਕੀਲ ਨੇ ਸਪਸ਼ਟ ਕਿਹਾ ਕਿ ਉਹਨਾਂ ਨੂੰ ਪੈਰੋਲ ਵਗੈਰਾ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਲਿਆਂਦਾ ਜਾ ਰਿਹਾ। ਅੱਜ ਤੱਕ ਕੋਈ ਪਤਾ ਨਹੀਂ, ਲੇਕਿਨ ਕੱਲ੍ਹ ਤੱਕ ਜੇ ਕੋਈ ਭਾਜਪਾ ਸਰਕਾਰ ਦੇ ਵੱਲੋਂ ਲੋਕ ਸਭਾ ਸੰਸਦ ਮੈਂਬਰ ਹੋਣ ਦੇ ਨਾਤੇ ਆਪਣਾ ਫੈਸਲਾ ਬਦਲਿਆ ਵੀ ਜਾ ਸਕਦਾ ਹੈ, ਜੋ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਪਰ ਸਾਰਾ ਕੁਝ ਨਿਰਭਰ ਕਰਦਾ ਹੈ ਕਿ ਸੰਸਦ ਦੇ ਵਿੱਚ ਜਾ ਕੇ ਇਹ ਜਿਹੜਾ ਕਿ ਉਹਨਾਂ ਨੂੰ ਸੰਸਦ ਵਿੱਚ ਹਾਜ਼ਰ ਹੋਣ ਵਾਸਤੇ ਵੀ ਜਿਹੜਾ ਹੁਕਮ ਜਾਰੀ ਕਰ ਸਕਦੇ ਨੇ, ਫਿਰ ਕੋਰਟ ਦੇ ਵੱਲੋਂ ਇਹ ਜਿਹੜਾ ਕਿ ਸੁਣਵਾਈ ਹੋ ਸਕਦੀ ਹੈ। ਔਰ ਉਹਨਾਂ ਦੇ ਜਿਹੜਾ ਕਿ ਸੰਸਦ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਨਾਲ ਜਿਸ ਤਰ੍ਹਾਂ ਬਾਰਾਮੂਲਾ ਤੋਂ ਸੰਸਦ ਮੈਂਬਰ ਨੇ, ਉਹਨਾਂ ਨੂੰ ਵੀ ਜਿਹੜਾ ਕਿ ਹਾਜ਼ਰ ਹੋਣ ਵਾਸਤੇ ਕਿਹਾ ਜਾ ਰਿਹਾ ਸੀ ਕਿ ਸੰਸਦ ਵਿੱਚ ਇਸ ਵਾਰ ਹਾਜ਼ਰ ਹੋਣਗੇ, ਜਿਹੜੇ 2019 ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਔਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਪਿਛਲੇ ਅਪ੍ਰੈਲ 2023 ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਨੇ, ਉਹਨਾਂ ਦੇ ਲਈ ਜਿਹੜਾ ਕਿ ਇਹ ਰਾਹਤ ਆਈ ਹੈ ਕਿ ਉਹਨਾਂ ਦਾ ਹੁਣ 60 ਦਿਨ ਜਿਹੜਾ ਕਿ ਉਹਨਾਂ ਨੂੰ ਗੈਰ ਹਾਜ਼ਰੀਆਂ ਦੇ ਤੌਰ 'ਤੇ 54 ਦਿਨ ਉਹਨਾਂ ਨੂੰ ਛੁੱਟੀਆਂ ਦੇ ਦਿੱਤੀਆਂ ਗਈਆਂ ਨੇ। ਹੁਣ ਉਹਨਾਂ ਦੀ ਸੰਸਦ ਵਿੱਚ ਕੋਈ ਗੈਰ ਹਾਜ਼ਰੀ ਨਹੀਂ ਰਹਿ ਗਈ, ਜਿਸ ਕਾਰਨ 2025 ਦੇ ਵਿੱਚ ਵੀ ਉਹਨਾਂ ਦਾ ਜਿਹੜਾ ਕਿ ਇਹ ਸੰਭਾਵਨਾ ਹੋ ਸਕਦੀ ਹੈ, ਉਹਨਾਂ ਦੇ ਉੱਪਰ NSA ਜੋ ਲੱਗੀ ਹੋਈ ਹੈ ਉਹ ਹਟ ਵੀ ਸਕਦੀ ਹੈ ਜਾਂ ਉਹਨਾਂ ਦੇ ਉੱਪਰ ਦੁਬਾਰਾ NSA ਲਾਈ ਜਾ ਸਕਦੀ ਹੈ। ਇਸ ਦੇ ਬਾਰੇ ਅਗਾਂਹ ਨਵੀਂ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ।